ਦੋਸਤੋ, ਮੈਂ baljitballi, editor Babushahi network, babushahi dot com ਤੇ ਤਿਰਛੀ ਨਜ਼ਰ ਮੀਡੀਆ। ਪਿਛਲੇ ਕਾਫੀ ਦਿਨਾਂ ਤੋਂ ਅਸੀਂ ਇੱਕ ਬੜੀ ਅਜੀਬ ਸਮੱਸਿਆ ਫੇਸ ਕਰ ਰਹੇ ਹਾਂ, ਜਦੋਂ ਖਬਰਾਂ ਦੇ ਲਿੰਕ ਪਾ ਕੇ ਜਾਂ Facebook ਦੇ ਵੀਡੀਓਜ਼ ਦੇ ਤੇ YouTube ਦੇ ਵੀਡੀਓਜ਼ ਦੇ ਲਿੰਕ ਪਾ ਕੇ ਜਦੋਂ ਸ਼ੇਅਰ ਕੀਤੇ ਜਾਂਦੇ ਨੇ ਐਜ਼ ਨਿਊਜ਼ ਅਲਰਟ ਜਾਂ links from iPhone to Android, ਜਦੋਂ ਇਹ ਲਿੰਕ ਅਸੀਂ ਸ਼ੇਅਰ ਕਰਦੇ ਹਾਂ ਤਾਂ ਜਿਹੜੇ ਲਿੰਕ ਓਰੀਜਨਲ ਲਿੰਕ ਦੇ ਨਾਲ ਫੋਟੋ ਹੁੰਦੀ ਹੈ, ਤਸਵੀਰ ਹੁੰਦੀ ਹੈ, ਉਹ ਫੋਟੋ ਜਦੋਂ ਉਹ ਲਿੰਕ Android ਫੋਨ ਦੇ ਵਿੱਚ ਜਾਂਦਾ ਹੈ ਐਪਲ ਤੋਂ, iPhone ਤੋਂ, ਤਾਂ ਉਹ ਐਕਚੁਅਲ ਫੋਟੋ ਦੀ ਥਾਂ ਕੋਈ ਹੋਰ ਫੋਟੋ ਸ਼ੋਅ ਕਰਦਾ। ਲਿੰਕ ਆਪਣੇ ਆਪ ਚੱਕਦਾ ਹੈ, ਪਤਾ ਨਹੀਂ ਲੱਗਦਾ ਕਿਹੜੀ ਫੋਟੋ ਚੱਕ ਲਏ, ਕਿੱਥੋਂ ਚੱਕ ਲਏ ਉਹ। ਤੇ ਇਹ ਪਿਛਲੇ ਲਗਭਗ ਦੋ ਹਫ਼ਤਿਆਂ ਤੋਂ ਵੀ ਵੱਧ ਹੋ ਗਿਆ ਸਮਾਂ ਜਦੋਂ ਦੀ ਇਹ ਸਮੱਸਿਆ ਸ਼ੁਰੂ ਹੋਈ ਹੈ। ਪਹਿਲਾਂ ਸਾਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਕੀ ਸਮੱਸਿਆ ਹੈ। ਹੁਣ ਹੌਲੀ ਹੌਲੀ ਸਾਨੂੰ ਇਹ ਗੱਲ ਪਤਾ ਹੈ ਕਿ iPhone ਤੋਂ, ਐਪਲ ਕੰਪਨੀ ਦੇ iPhone ਤੋਂ ਜਦੋਂ ਲਿੰਕ ਸ਼ੇਅਰ ਕੀਤੇ ਜਾਂਦੇ ਨੇ ਤਾਂ Android ਫੋਨ ਦੇ ਵਿੱਚ ਜਾਂਦੇ ਨੇ। Android ਮਤਲਬ ਸੈਮਸੰਗ ਤੇ ਹੋਰ ਕੰਪਨੀਆਂ ਦੇ iPhone ਤੋਂ iPhone ਜਾਂਦੇ ਨੇ, ਉਹ ਠੀਕ ਜਾਂਦੇ ਨੇ, ਤੇ ਜਦੋਂ iPhone ਤੋਂ Android 'ਤੇ ਜਾਂਦੇ ਨੇ, ਉਹ ਬੜੇ ਅਜੀਬ ਕਿਸਮ ਦੇ ਪਿਕਚਰ ਚੱਕ ਲੈਂਦੇ ਨੇ, ਪਤਾ ਨਹੀਂ ਕਿਹੜੀ ਚੱਕ ਲਵੇ, ਮਤਲਬ ਉਹ ਸਾਡੀ ਮਰਜ਼ੀ ਤੋਂ, ਜਾਂ ਉਸ ਉਹ ਜਿਹੜੀ ਐਕਚੁਅਲ ਫੋਟੋ ਹੁੰਦੀ ਹੈ ਉਹਦੇ ਲਿੰਕ ਦੇ ਨਾਲ ਉਹ ਨਹੀਂ ਹੁੰਦੀ, ਕੋਈ ਹੋਰ ਚੱਕ ਲੈਂਦੇ। ਸੋ ਬਹੁਤ ਹੀ ਅਜੀਬ ਕਿਸਮ ਦੀ ਸਮੱਸਿਆ ਅਸੀਂ ਫੇਸ ਕਰ ਰਹੇ ਹਾਂ। ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਇਹ ਕਿਸ ਤਰ੍ਹਾਂ ਇਹ ਚੱਕਦਾ, ਕਿਹੋ ਜਿਹੀ ਮਤਲਬ ਜਿਹੜੀ। ਲੈ ਹੁਣ ਤੁਹਾਨੂੰ ਅਸੀਂ ਇਹ ਦਿਖਾਉਂਦੇ ਹਾਂ ਕਿ ਕੀ ਸਾਡੇ ਨਾਲ ਹੋ ਕੀ ਰਿਹਾ ਹੈ। ਦੇਖੋ, ਆਹ ਅਸੀਂ ਜਿਹੜੀ ਖਬਰ ਜਿਹੜੀ ਸ਼ੇਅਰ ਕੀਤੀ, ਖਬਰ ਦਾ ਲਿੰਕ ਹੈ, ਬੋਰਵੈਲ ਵਿੱਚ ਡਿੱਗਿਆ ਬੱਚਾ, ਫਾਜ਼ਿਲਕਾ ਪ੍ਰਸ਼ਾਸਨ ਨੇ ਮੁਸਤੈਦੀ ਨਾਲ ਸੁਰੱਖਿਆ ਸੁਰੱਖਿਅਤ ਕੱਢਿਆ। ਉਹ ਬੱਚਾ ਬੋਰਵੈਲ 'ਚ ਡਿੱਗ ਪਿਆ ਸੀ ਫਾਜ਼ਿਲਕੇ ਦਾ ਤੇ ਉਹ ਕੱਢ ਲਿਆ, ਤੇ ਉਹ ਬੱਚਾ ਹਸਪਤਾਲ 'ਚ ਹੈ ਤੇ ਉਹਦੇ ਨਾਲ ਉਹ ਡਾਕਟਰ ਤੇ ਹੋਰ ਲੋਕ ਖੜ੍ਹੇ ਆ। ਇਹ ਫੋਟੋ ਦਾ ਲਿੰਕ ਅਸੀਂ ਸ਼ੇਅਰ ਕੀਤਾ ਤੇ ਜਦੋਂ ਇਹ ਐਪਲ ਤੋਂ, iPhone ਤੋਂ, ਇਹ iPhone ਦਾ ਵਰਸ਼ਨ ਹੈਗਾ ਥਰਟੀਨ ਪ੍ਰੋ, ਇੱਥੋਂ ਸ਼ੇਅਰ ਕੀਤਾ ਤੇ ਹੁਣ ਦੇਖੋ ਇਹ ਜਿਹੜਾ ਫੋਨ ਆਈ ਜਿਹੜਾ Android ਹੈ, ਉੱਥੇ ਜਾ ਕੇ ਇਹ ਸ਼ੋਅ ਹੋਇਆ, ਫੋਟੋ ਇਹ ਸ਼ੋਅ ਹੋ ਰਹੀ ਹੈ। ਉਹ ਫੋਟੋ ਹੈਗੀ ਪੰਜਾਬ 'ਚ ਅੱਤਵਾਦੀ ਹਮਲੇ ਦਾ ਅਲਰਟ, ਫੋਟੋ ਇਹ ਸ਼ੋਅ ਹੋ ਰਹੀ ਹੈ। ਇਸੇ ਤਰ੍ਹਾਂ ਦੂਜੇ ਫੋਨ ਦੇ ਵਿੱਚ ਦੂਜੇ ਫੋਨ, ਇੱਕ ਹੋਰ ਜਿਹੜਾ Android ਫੋਨ ਹੈ, ਉਹਦੇ 'ਚ ਆਹ ਫੋਟੋ ਸ਼ੋ ਹੋ ਰਹੀ ਹੈ। ਮਤਲਬ ਤੇ ਜਿਹੜੇ ਸਾਡੇ ਵਿਊਅਰ ਨੇ ਲੋਕ ਵੀ, ਉਹ ਵੀ ਪਰੇਸ਼ਾਨ ਹੋ ਗਏ। ਹੁਣ ਤਾਂ ਅਸੀਂ ਐਪਲ ਤੋਂ ਭੇਜਣ ਵੇਲੇ ਸੌ ਵਾਰੀ ਸੋਚਦੇ ਹਾਂ, ਪਰ ਸਾਡੇ ਵਿਊਅਰ ਜਿਹੜੇ ਸੀਗੇ, ਸਾਡੇ ਜਿਹੜੇ ਜਿਹੜੇ ਨਾਲ ਸਾਡੇ ਨਾਲ ਜੁੜੇ ਹੋਏ ਸੀਗੇ ਸਾਡੇ ਨੈਟਵਰਕ ਨਾਲ, ਉਹ ਵੀ ਬੜੇ ਪਰੇਸ਼ਾਨ ਹੋ ਕੇ ਦੇਖ ਦੇਖ ਕੇ ਕਿ ਤੁਸੀਂ ਫੋਟੋ ਗਲਤ ਭੇਜੀ ਜਾਂਦੇ ਹੋ ਅਤੇ ਇਹ ਕੀ ਹੋ ਗਿਆ ਤੁਹਾਨੂੰ। ਪਰ ਹੁਣ ਸਾਨੂੰ ਹੌਲੀ ਹੌਲੀ ਸਮਝ ਆਈ ਕਿ ਇਹ ਸਾਡੀ ਜਿਹੜੀ ਟੈਕਨੀਕਲ ਇਸ਼ੂ ਹੈਗਾ ਕੋਈ ਐਪਲ, WhatsApp ਅਤੇ Android ਦਾ ਆਪਸ 'ਚ ਕੋਈ, ਸੋ iPhone ਦਾ। ਸੋ ਇੱਕ ਤਾਂ ਸਾਨੂੰ ਅਸੀਂ ਥੋੜ੍ਹੀ ਮਾਫੀ ਚਾਹੁੰਦੇ ਹਾਂ ਜਿਨ੍ਹਾਂ ਦੀਆਂ ਗਲਤ ਫੋਟੋਆਂ ਚਲੀਆਂ ਗਈਆਂ ਹੋਣ, ਗਲਤ ਗਲਤ ਖਬਰ ਦੇ ਨਾਲ ਗਲਤ ਫੋਟੋ, ਬੜੀਆਂ ਅਜੀਬ ਅਜੀਬ ਵੀ ਕਈ ਵਾਰੀ ਖਬਰਾਂ ਆਉਂਦੀਆਂ, ਉਹਨਾਂ ਦੇ ਨਾਲ ਚਲੀ ਗਈਆਂ। ਮਾਫੀ ਚਾਹੁੰਦੇ ਹਾਂ ਜੇ ਕਿਸੇ ਨੂੰ ਗਲਤੀ ਨਾਲ ਕਿਸੇ ਦੀ ਫੋਟੋ ਇਸ ਤਰ੍ਹਾਂ ਚਲੀ ਗਈ ਹੋਵੇ। ਦੂਸਰੀ ਗੱਲ, ਅਸੀਂ ਜੇ ਕਿਸੇ ਨੂੰ ਮੀਡੀਆ 'ਚ ਜਾਂ ਟੈਕਨੀਕਲ ਜਿਹੜੇ ਜਿਹੜੇ I T expert ਨੇ, ਉਹਨਾਂ ਨੂੰ ਕਿਸੇ ਨੂੰ ਇਸ ਦੀ ਜਾਣਕਾਰੀ ਹੋਵੇ, ਕਿਉਂ ਹੋ ਰਿਹਾ, ਕਾਰਨ ਪਤਾ ਹੋਣ ਅਤੇ ਇਹਦਾ ਹੱਲ ਕੀ ਹੈ, ਇਹਦੇ ਬਾਰੇ ਜੇ ਕੋਈ ਜਾਣਕਾਰੀ ਹੋਵੇ ਤਾਂ ਸਾਡੇ ਨਾਲ ਸਾਂਝੀ ਕਰੇ, ਅਸੀਂ ਬੜੀ ਧੰਨਵਾਦੀ ਹੋਵਾਂਗੇ, ਕਿਉਂਕਿ ਅਸੀਂ ਬੜੀ ਜਿਹੜੀ ਕਸੂਤੀ ਸਮੱਸਿਆ ਦਾ ਸਾਹਮਣਾ ਕਰ ਰਹੇ ਹਾਂ। ਅਸੀਂ ਵੈਸੇ ਜਿਹੜੇ WhatsApp ਦੇ ਜਾਂ Apple ਦੇ ਜਿਹੜੇ ਜਿੱਥੇ ਜਿੱਥੇ ਅਸੀਂ ਪਾ ਸਕਦੇ ਉੱਥੇ ਵੀ ਪਾ ਰਹੇ ਹਾਂ ਇਹ ਵੀ ਸਾਨੂੰ ਇਹ ਸਮੱਸਿਆ ਆ ਰਹੀ ਹੈ, ਪਰ ਅਜੇ ਕੋਈ ਹੱਲ ਨਹੀਂ ਹੋਇਆ ਅਤੇ ਸਾਨੂੰ ਕੋਈ ਮੂੰਹ ਸਿਰ ਨਹੀਂ ਲੱਗਿਆ ਇਹਦਾ। ਸੋ ਜਿਸ ਕਿਸੇ ਕੋਲੇ, I T ਮਾਹਰ ਕੋਲੇ, ਮੀਡੀਆ ਐਕਸਪਰਟ ਕੋਲੇ, ਕਿਸੇ ਕੋਲੇ ਜਾਂ WhatsApp ਦੇ ਜਿਹੜਾ ਯੂਜ਼ ਕਰਦੇ ਹੋ ਐਕਸਪਰਟ ਕੋਲੇ, ਕਿਸੇ ਕੋਲੇ ਇਹ ਕੋਈ ਇਹਦਾ ਕਾਰਨ ਜਾਂ ਹੱਲ ਦਾ ਪਤਾ ਹੋਵੇ ਤਾਂ ਸਾਨੂੰ ਉਹ ਸ਼ੇਅਰ ਕਰੇ, ਸਾਨੂੰ ਦੱਸੇ। ਅਸੀਂ ਆਪਣੇ ਜਿਹੜੇ ਨਾਲ ਅਸੀਂ ਨੰਬਰ 'ਤੇ ਕੰਟੈਕਟ ਨੰਬਰ ਵੀ ਦੇ ਦਿਆਂਗੇ ਇਸ ਇਸ ਦੇ ਵੀਡੀਓ ਦੇ ਨਾਲ। ਸੋ ਇੰਨੀ ਅਸੀਂ ਬੇਨਤੀ ਕਰਦੇ ਹਾਂ ਕਿ ਪਹਿਲੀ ਸਾਨੂੰ ਸਾਡੇ ਨਾਲ ਬੀਅਰ ਕਰੋ। ਜੇ ਕਿਸੇ ਨੂੰ ਗਲਤ ਫੋਟੋ ਚਲੀ ਜਾਂਦੀ ਹੈ ਲਿੰਕ ਦੀ ਤਾਂ ਉਹ ਸਾਨੂੰ ਪਹਿਲੇ ਮਾਫੀ ਮੰਗ ਲੈਂਦੇ ਹਾਂ ਅਸੀਂ, ਅਤੇ ਸਾਨੂੰ ਇਸ 'ਚ ਮਦਦ ਕਰੋ ਜੇ ਕੋਈ ਜਾਣਕਾਰੀ ਕਿਸੇ ਨੂੰ ਹੈ ਤਾਂ। ਤਾਂ ਬਹੁਤ ਮਿਹਰਬਾਨੀ ਹੋਈ, ਸ਼ੁਕਰੀਆ ਹੋਵੇਗਾ।